ਵੀਡੀਓ ਵੇਖ ਰਹੇ ਸਾਰੇ ਪਿਆਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੱਡੀ ਖਬਰ ਲੈ ਕੇ ਆਏ ਹਾਂ ਜੀ, LPG gas ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਵੱਡੀ ਕਟੌਤੀ ਜਿਹੜੀ ਹੈ ਆ ਗਈ ਹੈ। ਪੂਰੀ ਖਬਰ ਜਿਹੜੀ ਹੈ ਤੁਹਾਨੂੰ ਇਸ ਵੀਡੀਓ ਵਿੱਚ ਦੇਣ ਜਾ ਰਹੇ ਹਾਂ ਜੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕਨ ਆਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਵੋ, ਤਾਂ ਜੋ ਤੁਹਾਨੂੰ ਇਸ ਚੈਨਲ ਤੇ ਗੈਸ ਸਿਲੰਡਰਾਂ ਦੇ ਬਾਰੇ ਵੀ ਜਿੰਨੀਆਂ ਨਵੀਆਂ ਅਪਡੇਟਸ ਆਉਂਦੀਆਂ ਨੇ ਸੈਂਟਰ ਗਵਰਨਮੈਂਟ ਵੱਲੋਂ ਜਾਂ ਫਿਰ ਪੰਜਾਬ ਸਰਕਾਰ ਵੱਲੋਂ, ਉਹਨਾਂ ਦੀ ਅਪਡੇਟ ਜਿਹੜੀ ਆ ਤੁਹਾਨੂੰ ਇਸ ਚੈਨਲ ਤੇ ਜਿਹੜੀ ਆ ਮਿਲਦੀ ਰਹੇ। ਸੋ ਤੁਹਾਨੂੰ ਦੱਸ ਦਈਏ ਕਿ LPG gas cylinder ਦੀਆਂ ਕੀਮਤਾਂ ਦੇ ਵਿੱਚ ਇਸ ਵਾਰ ਫੇਰ ਸਰਕਾਰ ਨੇ ਚੌਥੀ ਵਾਰੀ ਜਿਹੜੀਆਂ ਕੀਮਤਾਂ ਦੇ ਵਿੱਚ ਵੱਡੀ ਕਟੌਤੀ ਜਿਹੜੀ ਆ ਕਰ ਦਿੱਤੀ ਆ। ਇਸ ਦਾ ਲਾਭ ਜਿਹੜਾ ਆ ਕਿਹੜੇ ਕਿਹੜੇ ਖਪਤਕਾਰਾਂ ਨੂੰ ਜਿਹੜਾ ਆ ਸੈਂਟਰ ਗਵਰਨਮੈਂਟ ਵੱਲੋਂ ਦਿੱਤਾ ਗਿਆ, ਪੂਰੀ ਜਾਣਕਾਰੀ ਜਿਹੜੀ ਆ ਦੇਣ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਵੱਧਦੀ ਮਹਿੰਗਾਈ ਦੇ ਨਾਲ ਨਾਲ ਖਰਚੇ ਜਿਹੜੇ ਨੇ ਘਰਾਂ ਦੇ ਕਾਫੀ ਜ਼ਿਆਦਾ ਵੱਧ ਚੁੱਕੇ ਨੇ, ਪਰ ਸਰਕਾਰ ਨੇ, ਮਤਲਬ ਕਿ ਮੋਦੀ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਮਹਿਲਾਵਾਂ ਨੂੰ ਫਿਰ ਤੋਂ ਇੱਕ ਵੱਡੀ ਰਕਮ ਦਾ ਜਿਹੜਾ ਲਾਭ ਹੈ ਉਹ ਦੇ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮੋਦੀ ਸਰਕਾਰ ਨੇ ਆਪਣੇ ਪਹਿਲੇ ਕਾਰਜਕਾਲ ਦੇ ਵਿੱਚ ਕਈ ਅਜਿਹੀਆਂ ਯੋਜਨਾਵਾਂ ਸ਼ੁਰੂ ਕੀਤੀਆਂ ਸੀ ਜਿਸ ਦਾ ਲਾਭ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਮਹਿਲਾਵਾਂ ਨੂੰ ਮਿਲਿਆ ਤੇ ਸੈਂਟਰ ਸਰਕਾਰ ਵੱਲੋਂ ਹੁਣ ਤੋਂ ਫਿਰ ਇੱਕ ਵੱਡਾ ਲਾਭ ਜਿਹੜਾ ਆ ਦੇ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸੈਂਟਰ ਸਰਕਾਰ ਵੱਲੋਂ 300 ਰੁਪਈਆ ਸਸਤਾ ਜਿਹੜਾ LPG cylinder ਜਿਹੜਾ ਕਰ ਦਿੱਤਾ ਗਿਆ। ਜੀ ਹਾਂ, 300 ਰੁਪਈਏ ਸਸਤਾ LPG cylinder ਜਿਹੜਾ ਕਰ ਦਿੱਤਾ ਗਿਆ। ਕਿਹੜੀਆਂ-ਕਿਹੜੀਆਂ ਪੰਜਾਬ ਦੀਆਂ ਮਹਿਲਾਵਾਂ ਨੇ, ਕਿਹੜੀਆਂ-ਕਿਹੜੀਆਂ ਉਹ ਭਾਰਤੀ ਨਾਗਰਿਕਾਂ ਨੇ, ਮਹਿਲਾਵਾਂ ਨੇ ਜਿਨ੍ਹਾਂ ਨੂੰ 300 ਰੁਪਇਆ ਸਿਲੰਡਰ ਸਸਤਾ ਗੈਸ ਸਿਲੰਡਰ ਜਿਹੜਾ ਸਰਕਾਰ ਹੁਣ ਮੁਹੱਈਆ ਕਰਵਾਏਗੀ। ਤੁਹਾਨੂੰ ਦੱਸ ਦਈਏ ਕਿ ਸੈਂਟਰ ਸਰਕਾਰ ਵੱਲੋਂ ਜਿਨ੍ਹਾਂ ਔਰਤਾਂ ਨੂੰ ਫਾਇਦਾ ਹੋਇਆ, ਸਭ ਤੋਂ ਪਹਿਲਾਂ ਜੀ ਜਿਨ੍ਹਾਂ ਦੇ ਰਾਸ਼ਨ ਕਾਰਡ ਬਣੇ ਹੋਏ ਨੇ, ਇੱਕ ਤਾਂ ਉਹਨਾਂ ਨੂੰ ਲਾਭ ਇਸ ਸਕੀਮ ਦਾ ਦੇ ਦਿੱਤਾ ਗਿਆ। ਨੰਬਰ 2 ਤੇ ਜਿਨ੍ਹਾਂ ਮਹਿਲਾਵਾਂ ਦੀ ਆਰਥਿਕ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਮਾੜੇ ਨੇ, ਮਤਲਬ ਕਿ ਜਿਨ੍ਹਾਂ ਦੀ ਆਮਦਨ ਜਿਹੜੀ ਆ ਪ੍ਰਤੀ ਸਾਲ ਜਿਹੜੀ ਆ 90,000 ਰੁਪਏ ਤੋਂ ਘੱਟ ਆ, ਤੇ ਜਿਨ੍ਹਾਂ ਮਹਿਲਾਵਾਂ ਦੇ ਜ਼ੀਰੋ ਜਨ ਧਨ ਯੋਜਨਾ ਵਾਲੇ ਖਾਤੇ ਬਣੇ ਹੋਏ ਨੇ, ਬੈਂਕ ਖਾਤੇ, ਉਹਨਾਂ ਮਹਿਲਾਵਾਂ ਨੂੰ ਇਸ ਸਕੀਮ ਦਾ ਸਿੱਧਾ ਲਾਭ ਜਿਹੜਾ ਦੇ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਸਕੀਮ ਹੈਗੀ ਆ, ਇਸ ਸਕੀਮ ਦੇ ਵਿੱਚ ਜਿਨ੍ਹਾਂ ਮਹਿਲਾਵਾਂ ਦੀ ਉਮਰ 18 ਸਾਲ ਤੋਂ ਲੈ ਕੇ 60 ਸਾਲ ਦੇ ਵਿੱਚ ਵਿੱਚ ਹੈ, ਉਹਨਾਂ ਮਹਿਲਾਵਾਂ ਨੂੰ ਇਸ ਸਕੀਮ ਦਾ ਲਾਭ ਜਿਹੜਾ ਦੇ ਦਿੱਤਾ ਗਿਆ। ਚਾਹੇ ਮਹਿਲਾ ਮੈਰਿਡ ਆ ਜਾਂ ਫਿਰ ਅਨਮੈਰਿਡ ਆ, ਜੇਕਰ ਤੁਸੀਂ ਅਜਿਹੀ ਹੀ ਇਹ ਯੋਜਨਾ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਅੱਜ ਹੀ ਆਪਣੀ ਨੇੜੇ ਦੀ ਗੈਸ ਏਜੰਸੀ ਜਾ ਕੇ ਇੱਕ ਨਵਾਂ ਗੈਸ ਸਿਲੰਡਰ ਜਿਹੜਾ ਅਪਲਾਈ ਕਰ ਸਕਦੇ ਹੋ। ਇਸ ਸਕੀਮ ਦਾ ਨਾਮ ਹੈਗਾ ਪ੍ਰਧਾਨ ਮੰਤਰੀ ਉਜਵਲ ਯੋਜਨਾ ਸਕੀਮ। ਪ੍ਰਧਾਨ ਮੰਤਰੀ ਉਜਵਲ ਯੋਜਨਾ ਯਾਨੀ ਕਿ ਪ੍ਰਧਾਨ ਮੰਤਰੀ ਉਜਵਲ ਯੋਜਨਾ ਸਕੀਮ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਅਗਲੇ 8 ਮਹੀਨਿਆਂ ਤੱਕ ਲਾਭਪਾਤਰੀਆਂ ਨੂੰ ਆਮ ਗਾਹਕਾਂ ਦੇ ਮੁਕਾਬਲੇ 300 ਰੁਪਈਆ ਗੈਸ ਸਿਲੰਡਰ ਜਿਹੜਾ ਸਸਤਾ ਜਿਹੜਾ ਮਿਲੇਗਾ। ਦਰਅਸਲ ਇਸ ਯੋਜਨਾ ਦੇ ਵਿੱਚ ਲਾਭਪਾਤਰੀਆਂ ਨੂੰ ਮੁਫਤ LPG gas connection ਦੇ ਨਾਲ ਨਾਲ 300 ਰੁਪਏ ਸਬਸਿਡੀ ਜਿਹੜੀ ਆ ਦਿੱਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਮਾਰਚ ਮਹੀਨੇ ਵਿੱਚ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਕੇਂਦਰ ਸਰਕਾਰ ਨੇ, ਕੈਬਨਿਟ ਨੇ ਪ੍ਰਧਾਨ ਮੰਤਰੀ ਉਜਵਲ ਯੋਜਨਾ ਦੇ ਖਪਤਕਾਰਾਂ ਨੂੰ LPG cylinder ਤੇ 200 ਰੁਪਏ ਦੀ ਸਬਸਿਡੀ ਦੀ ਮਨਜ਼ੂਰੀ ਦਿੱਤੀ ਸੀ, ਜੋ ਕਿ ਹੁਣ 300 ਰੁਪਏ ਸਬਸਿਡੀ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਸਕੀਮ ਦੇ ਤਹਿਤ ਲਾਭਪਾਤਰੀਆਂ ਨੂੰ ਹੁਣ ਤੁਹਾਨੂੰ ਦੋਸਤੋ ਦੱਸ ਦਈਏ ਕਿ 31 ਮਾਰਚ 2025 ਤੱਕ 300 ਰੁਪਏ ਦੀ ਸਬਸਿਡੀ ਜਿਹੜੀ ਆ ਮਿਲੇਗੀ। ਇਸ ਦਾ ਮਤਲਬ ਹੈ ਕਿ ਜੁਲਾਈ ਤੋਂ ਇਲਾਵਾ ਅਗਲੇ 8 ਮਹੀਨਿਆਂ ਦੇ ਲਈ ਲਾਭਪਾਤਰੀ LPG gas cylinder ਤੇ 300 ਰੁਪਏ ਦੀ ਛੂਟ ਦਾ ਲਾਭ ਜਿਹੜਾ ਲੈ ਸਕਣਗੇ। ਜੇਕਰ ਅਸੀਂ ਹੁਣ ਸਿਲੰਡਰ ਦੀ ਕੀਮਤ ਦੀ ਗੱਲ ਕਰੀਏ ਤਾਂ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਘਰੇਲੂ ਤੌਰ ਤੇ ਇਸਤੇਮਾਲ ਹੋਣ ਵਾਲੇ LPG gas cylinder ਦੀ ਕੀਮਤ ਜਿੱਥੇ 803 ਰੁਪਏ ਪ੍ਰਤੀ 14 ਕਿਲੋ 200 ਗ੍ਰਾਮ ਸਿਲੰਡਰ ਤੇ ਮਿਲ ਰਹੀ ਹੈ, ਉਹਦੇ ਵਿੱਚ 303 300 ਰੁਪਏ ਦੀ ਸਬਸਿਡੀ ਜਿਹੜੀ ਮਿਲਦੀ ਹੈ। ਬਲਕਿ ਅਜਿਹੇ ਗਾਹਕਾਂ ਦੇ ਲਈ ਸਿਲੰਡਰ ਹੁਣ ਸਿਰਫ ਤੇ ਸਿਰਫ 503 ਰੁਪਏ ਦੇ ਵਿੱਚ ਜਿਹੜਾ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਜਨਤਕ ਖੇਤਰਾਂ ਦੀਆਂ ਕੰਪਨੀਆਂ ਇੰਡੀਅਨ ਆਇਲ ਕਾਰਪੋਰੇਸ਼ਨ ਮਤਲਬ ਕਿ IOC, Bharat petroleum corporation limited BPCL ਅਤੇ ਹਿੰਦੁਸਤਾਨ ਪੈਟਰੋਲੀਅਮ ਕਾਰਪੋਰੇਸ਼ਨ ਲਿਮਟਿਡ HPCL ਹਰ ਮਹੀਨੇ ਦੀ ਪਹਿਲੀ ਤਰੀਕ ਨੂੰ LPG gas cylinder ਦੀਆਂ ਕੀਮਤਾਂ ਵਿੱਚ ਸੋਧ ਕਰਦੀਆਂ ਹਨ। 1 ਜੁਲਾਈ ਨੂੰ LPG gas cylinder ਦੀਆਂ ਕੀਮਤਾਂ ਵਿੱਚ ਅਜੇ ਤੱਕ ਕੋਈ ਵੀ ਹੋਰ ਵੱਡਾ ਬਦਲਾਅ ਦੇਖਣ ਨੂੰ ਨਹੀਂ ਮਿਲਿਆ। ਸੋ 300 ਰੁਪਏ ਸਬਸਿਡੀ ਦਾ ਲਾਭ ਜਿਹੜਾ ਸਿਰਫ ਉਹਨਾਂ ਹੀ ਲੋਕਾਂ ਨੂੰ ਮਿਲੇਗਾ ਜਿਨ੍ਹਾਂ ਦੇ ਪ੍ਰਧਾਨ ਮੰਤਰੀ ਉਜਵਲ ਯੋਜਨਾ ਗੈਸ ਸਿਲੰਡਰ ਬਣੇ ਹੋਏ ਨੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।